ਸਰ ਸਰ ਅਸੀਂ ਕਿੱਥੇ ਮੌਜੂਦ ਹਾਂ ਇਸ ਵਕਤ ਤੇ ਅ, ਕਿਤੇ ਦੱਸਿਆ ਕੋਈ ਧਮਾਕਾ
ਕਿਹੜੀ ਜਗ੍ਹਾ ਜੀ?
ਆਪਾਂ ਆਪਾਂ ਲੇਬਰ ਕਲੋਨੀ ਥਾਣਾ ਸ਼ਿਮਲਾਪੁਰੀ ਦੇ ਲਾਗੇ ਕਰੀਬ ਸੌ ਗਜ ਤੇ ਮੌਜੂਦ ਆ।
ਹੋਇਆ ਕੋਈ?
ਇਹ ਏਰੀਆ ਪੁਲਿਸ ਸਟੇਸ਼ਨ ਡਿਵੀਜ਼ਨ ਛੇ ਦਾ ਪੈਂਦਾ। ਇਹਦੇ 'ਚ ਆਪਣੇ ਛ- ਅਹ ਅਜੀਤ ਸਾਈਕਲ ਪਾਰਟਸ ਇੰਡਸਟਰੀ ਆ। ਇਹ ਸਾਈਕਲ ਪਾਰਟਸ ਦੇ ਜਿਹੜਾ ਮਡਗਾਰਡ ਹੁੰਦਾ, ਉਹਨੂੰ ਕਲ- ਰੰਗ ਵਗੈਰਾ ਕਰਦੇ ਆ ਤੇ ਛੋਟਾ ਬੱਚਿਆਂ ਦਾ ਸਾਈਕਲ ਤਿਆਰ ਕਰਦੇ ਆ।
ਜੀ ਜੀ।
ਕਰੀਬ ਪੌਣੇ ਸੱਤ ਵਜੇ ਇੱਥੇ ਅੱਗ ਲੱਗਣ ਦੀ ਘਟਨਾ ਵਾਪਰੀ ਆ ਤੇ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਮੌਕੇ ਤੇ ਪਹੁੰਚੀਆਂ ਨੇ, ਬਟ ਮਾੜੀ ਗੱਲ ਇਹ ਹੋਈ, ਇਹਦੇ 'ਚ ਇੱਕ ਸੱਠ ਸਾਲ ਦੇ ਲੇਬਰਮੈਨ ਦੀ ਝੁਲਸ ਕੇ ਡੈਥ ਹੋ ਗਈ ਆ ਤੇ ਉਹ ਅਸੀਂ ਹੁਣ ਮੌਕੇ ਦੀ ਕਾਰਵਾਈ ਕਰ ਰਹੇ ਆ ਤੇ ਡੈੱਡ ਬੋਡੀ ਹੈਗੀ ਆ,
ਜੀ। ਹੂੰ ਹੂੰ
ਨੀਚੇ।
ਤੁਸੀਂ ਦੇਖ ਰਹੇ ਹੋਵੋਗੇ, ਅਸੀਂ ਸਿਵਲ ਹਸਪਤਾਲ ਭੇਜ ਦੇਣ ਲੱਗੇ ਆ।
ਹੂੰ।
ਬਾਕੀ ਉਹ ਪਤਾ ਕਰ ਰਹੇ ਆ ਜੀ ਹਲੇ ਫਿਲਹਾਲ
ਤੇ ਕਿੰਨੀ ਕੁ ਲੇਬਰ ਅੰਦਰ ਸਰ ਮੌਜੂਦ ਸੀ?
ਤੇ
ਤੇ ਅਹ, ਜਿਹੜੇ ਡੈਥ ਹੋਈ ਆ ਉਹਦੇ ਪਰਿਵਾਰ ਵਗੈਰਾ ਨੇ ਜਾਂ ਹੋਰ ਲੇਬਰ ਵਾਲੇ ਜਿਹੜੇ ਬਚ ਗਏ ਵਿਚਾਰੇ, ਉਹਨਾਂ ਨੇ ਬਾਕੀ ਸਥਿਤੀ ਕੰਟਰੋਲ ਚ ਆ, ਠੀਕ ਆ।
ਹੂੰ। ਸਰ, ਜੇ ਜਿਹੜੀ ਜਿਹਦੀ ਮੌਤ ਹੋਈ ਹੈ, ਉਸ ਦੇ ਨਾਲ ਹੋਰ ਵੀ ਕੋਈ ਲੇਬਰ ਕੰਮ ਕਰ ਰਹੀ ਸੀ?
ਸਾਰਾ ਭਰਿਆ ਹੋਇਆ ਸੀਗਾ ਜੀ ਜਦੋਂ ਅੱਗ ਸਟਾਰਟ ਹੋਈ ਆ।
ਨਹੀਂ, ਉਹ ਕਿ- ਕਿਸੇ ਹੋਰ ਦੀ ਵੀ ਮੌਤ?
ਕਿੰਨੇ ਕਿੰਨੇ ਲੋਕ
ਸਾਰੇ
ਕਿੰਨੇ ਲੋਕ ਜ਼ਖਮੀ ਹੋਏ ਤੇ ਕਿੰਨੀ ਮੌਤ ਹੋਈ ਹੈ?
ਜ਼ਖਮੀ ਹੋਏ ਸਰ?
ਜ਼ਖਮੀ ਹਾਲ ਤੱਕ ਮੇਰੇ ਤੱਕ ਅਹ, ਕਿਸੇ ਨੇ ਅਪਰੋਚ ਨਹੀਂ ਕੀਤੀ। ਜਿਹੜਾ ਡੈਥ ਹੋਈ ਆ ਉਹਦੇ ਘਰ ਦੇ ਆ ਰਹੇ ਆ, ਮੈਂ ਵੀ ਉਹਨਾਂ ਦੀ ਵੇਟ ਕਰ ਰਿਹਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਅ- ਅੱਛਾ ਸਰ, ਅੱਗ ਉੱਪਰ ਕਾਬੂ ਪਾ ਲਿਆ ਗਿਆ ਹੁਣ ਬਿਲਕੁਲ?
ਅੱਗ ਤੇ ਜੀ ਬਿਲਕੁਲ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਉਹਨਾਂ ਨੇ ਟੋਟਲੀ ਕਾਬੂ ਪਾ ਲਿਆ ਵਾ।
ਕੋਈ ਕਾਰਨ ਵਗੈਰਾ ਪਤਾ?
ਸਰ ਟੋਟਲ
ਕਾਰਨ ਪਤਾ ਕਰ ਰਹੇ ਆ ਜੀ, ਦੱਸ ਦਿੰਦੇ ਹਾਂ।
ਇਹ ਜੇ ਅਗਰ ਗਲਤੀ ਫੈਕਟਰੀ ਫੈਕਟਰੀ ਮਾਲਕ ਦੀ ਹੋਈ ਤੇ ਕਾਨੂੰਨੀ ਕਾਰਵਾਈ ਕੀਤੀ ਹੋਊਗੀ?
ਸਰ ਜ਼ਖਮੀ
ਬਿਲਕੁਲ ਹੋਊਗੀ ਜੀ, ਜਿਹਦੀ ਗਲਤੀ ਹੋਈ ਉਹਦੇ ਖਿਲਾ- ਖਿਲਾਫ ਕਾਨੂੰਨੀ ਕਾਰਵਾਈ।
ਫੈਕਟਰੀ ਮਾਲਕ ਦਾ ਨਾਮ ਦੱਸ ਦੋਗੇ ਜੀ ਕੀ ਹੈ?
ਉਹਦਾ ਨਾਂ ਹੈਗਾ ਗੁਰਦਰਸ਼ਨ ਸਿੰਘ ਆ ਜੀ ਤੇ ਉਹਦਾ ਬੇਟਾ ਦਵਿੰਦਰ, ਦੋ
ਠੀਕ ਹੈ।
ਅੱਛਾ ਸਰ, ਜ਼ਖਮੀ ਕਿੰਨੇ ਬੰਦੇ ਹੋਏ?
ਜਣੇ ਆ।
ਇੱਕ ਦੀ ਤੁਸੀਂ ਕਿਹਾ ਡੈਥ।
ਬ੍ਰਦਰ, ਕਿਸੇ ਨੇ ਮੇਰੇ ਤੱਕ ਅਪਰੋਚ ਨਹੀਂ ਕੀਤੀ। ਮੈਂ ਮੈਂ ਵੀ ਉਹਨਾਂ ਦੀ ਉਡੀਕ ਕਰਦਾ, ਜੇ ਕੋਈ ਜ਼ਖਮੀ ਆਪਣੇ ਆਪ ਨੂੰ ਕਲੇਮ ਕਰੂਗਾ ਉਹਦਾ ਵੀ ਅਸੀਂ ਇਲਾਜ ਕਰਾਵਾਂਗੇ।
ਠੀਕ ਹੈ,
ਠੀਕ ਹੈ ਜੀ,
ਹਾਂਜੀ।
thank you sir.
Thank you.